ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਬੋੜੇਵਾਲ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਗੁਰਦਾ ਉਹ ਜ਼ਿਲ੍ਹਾ ਅੰਮ੍ਰਿਤਸਰ ਹੈ। ਵੀਰ ਜੀ, ਅੱਜ ਵੀਰ ਡਾਕਟਰ ਅਵਤਾਰ ਕੋ ਪਹੁੰਚ ਚੁੱਕੇ ਆ। ਵੀਰ ਕੋ ਦੋ ਝੋਟੀਆਂ, ਇੱਕ ਦੂਜੇ ਸੂਏ ਝੋਟੀ ਬਹੁਤ ਚੰਗੀ ਲਿਆਂਦੀ ਵੀਰ ਨੇ, ਇੱਕ ਪਹਿਲਣ ਆ, ਤੇ ਵੀਰ ਕੋ ਲੈਣੀ ਆ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖ ਜੀ, ਕੀ ਹਾਲ ਜੀ?
ਹੋਰ ਸੁਣਾਓ ਸਿਹਤਾਂ ਦੀ?
ਬਸ ਵਧੀਆ ਸੁੱਖ ਜੀ, ਤੁਸੀਂ ਸੁਣਾਓ?
ਵੀਰ ਜੀ, ਪਿਛਲਾ ਮਾਲ ਵੇਚ ਗਿਆ ਵਾ?
ਬਸ ਸੁੱਖ ਜੀ, ਉਹਨਾਂ ਵੇਖ ਗਿਆ ਕੱਲ ਉਹਨੇ ਉਦਾਂ ਹੀ ਬਸ ਪੈਂਦਾ ਸਾਰੇ ਘੰਟੇ ਕੁ ਬਾਅਦ ਵੇਖ ਗਿਆ ਦੋਵੇਂ ਮੱਝਾਂ।
ਉਦੋਂ ਹੀ, ਕੱਲ੍ਹ ਹੀ ਵੇਚ ਗਏ, ਪਰਸੋਂ ਆਈ ਸੀ ਨਾ। ਚਲੋ ਵਧੀਆ ਵੀਰ ਜੀ, ਵਿਕਣਾ ਚਾਹੀਦਾ। ਮੈਂ ਤੁਹਾਨੂੰ ਅੱਗੇ ਕਿਹਾ ਭਾਅ ਜਾਇਜ਼ ਕਰੋ ਤੇ ਦੁੱਧ ਸਹੀ ਦੱਸੋ।
ਹਾਂ, ਮੱਝਾਂ ਕੱਲ ਹੀ ਆਪਣੇ ਕੋਲ ਤਿੰਨ ਚਾਰ ਹੀ ਕੱਲ ਮੱਝਾਂ ਫਿਰ ਉੱਦਾਂ ਵੇਖੀਆਂ।
ਚਲੋ ਵਧੀਆ ਵੀਰ ਜੀ, ਇੱਦਾਂ ਵਿਕਣਾ ਚਾਹੀਦਾ ਮਾਲ, ਵਿਕਣਾ ਵੀ ਚਾਹੀਦਾ।
ਹਾਂ, ਮੱਝਾਂ ਆ ਵੀ ਦੋਵੇਂ ਵਿਕਣ ਡੀਆਂ ਅੱਜ, ਫਿਰ ਮੈਂ ਕਿਹਾ ਚੱਲ ਵੀਡੀਓ ਬਣਾਉਣੇ ਆ ਅੱਜ।
ਚਲੋ ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਹਾਂ
ਚਲੋ ਵੀਰ ਜੀ, ਚ- ਆਈ ਚਲਾਈ ਚੱਲਦੀ ਰਹਿੰਦੀ ਆ ਨਾਲੇ।
ਹਾਂ ਹਾਂ, ਬਾਕੀ ਬਾਜ਼ਾਰ ਹੀ ਬੜਾ ਉਲਟ ਪੁਲਟ ਹੋ ਗਿਆ ਸੁੱਖ ਜੀ, ਮੁੱਲ ਹੀ ਬੜਾ ਜ਼ਿਆਦਾ ਚੜ ਗਿਆ ਮੱਝਾਂ ਦਾ।
ਚਲੋ ਠੀਕ ਹੈ ਵੀਰ ਜੀ, ਬਾਜ਼ਾਰ। ਹਾਂਜੀ ਹਾਂਜੀ, ਬਾਜ਼ਾਰ ਬੜਾ ਮਾਲ ਲੱਭਦਾ ਵੀ ਬਹੁਤ ਘੱਟ ਆ।
ਹਾਂ, ਬਾਕੀ ਝੋਟੀਆਂ ਬੜੀਆਂ ਸਾਫ਼ ਸੁਥਰੀਆਂ ਲਈਆਂ ਵਾ, ਪਰ ਹੈ ਵੀ ਜਾਇਜ਼ ਆਪਣੇ।
ਠੀਕ ਹੈ ਵੀਰ ਜੀ।
ਹਾਂ,
ਤੇ ਵੀਰ ਜੀ, ਕਿੰਨੇ ਦੋ ਫਿਰ ਪਸ਼ੂ ਤੇ ਦੱਸੋਗੇ ਵੀਰ?
ਦੋ ਦੋ ਨਾਂ ਦੱਸ ਦਈਏ, ਨਾਂ ਐਡਰੈਸ ਦੱਸ ਦਈਏ।
ਹਾਂਜੀ ਹਾਂਜੀ, ਦੱਸ ਦਿਓ ਵੀਰ ਜੀ ਪਹਿਲਾਂ।
ਨਾਮ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ।
ਹਾਂਜੀ,
ਵੀਰ ਜੀ, ਦੋ ਪਸ਼ੂ ਨਾ ਆਪਣੇ ਕੋਲ?
ਹਾਂ ਦੋ ਸੁੱਖ ਜੀ। ਵੇਖੋ ਸੁੱਖ ਜੀ ਝੋਟੀ, ਦੂਜਾ ਸੂਆ, ਸਿੰਗ ਵੇਖੋ ਕੀ ਲੱਗਾ ਝੋਟੀ।
ਦੂਜਾ ਸੂਆ ਵੀਰ ਜੀ, ਝੋਟੀ ਕਾਲੀ ਭੌੜ ਪੂਰੀ, ਛੇਵਾਂ ਦਿਨ ਸੂਈ ਨੂੰ, ਤੇ ਲੋਹੀ ਦਾ ਵੀਰ ਜੀ ਬੱਚਾ ਆ ਗਿਆ।
ਅੱਜ ਛੇਵਾਂ ਦਿਨ ਹੈ ਸੂਈ ਨੂੰ ਝੋਟੀ ਨੂੰ। ਲੋਈ ਦਾ ਫੇਸ ਕੁਆਲਿਟੀ ਵਿਖਾਓ ਝੋਟੀ ਦੇ,
ਫੇਸ ਕੁਆਲਿਟੀ ਹੋਇਆ ਵੀਰ ਜੀ, ਠੰਡੀ ਸੀ ਲਿਆ ਵੀਰ ਕਹਿੰਦਾ।
ਐ ਲੇਵਾ ਵਿਖਾਓ ਝੋਟੀ ਦੇ ਪਿੱਛੋਂ ਵੇਖੋ, ਐ ਕੋਈ ਥਣਾ ਚ ਨਹੀਂ ਝੋਟੀ ਹੈਗੀ।
ਲੇਵਾ ਦਿਖਾ ਦਿੰਨੇ ਆ ਝੋਟੀ ਦਾ। ਵੇਖੋ ਵੀਰ ਜੀ, ਵੇਖੋ ਵੀਰ ਜੀ, ਥਣ ਲੇਵਾ ਬਹੁਤ ਸੋਹਣਾ ਲੱਗਾ, ਚਵਾਈ ਦਾ ਟਾਈਮ ਆ।
ਚਵਾਈ ਦਾ ਟਾਈਮ ਹੈ ਹੁਣ ਤੇ ਕੋਈ ਥਣਾ ਚ ਨਹੀਂ ਝੋਟੀ।
ਠੀਕ ਆ ਵੀਰ ਜੀ, ਵੇਖ ਲਓ ਵੀਰ ਜੀ, ਹੈਗੀ ਵੀਰ ਜੀ ਪੂਰੀ।
ਬਾਕੀ ਆ ਜਿਹੜਾ ਥਣ ਕੱਢਦੀ ਝੋਟੀ ਜੋ ਪਸਮਾ ਲਓ। ਆ ਛੇਵਾਂ ਕੁ ਦਿਨ ਹੈ ਸੂਈ ਨੂੰ।
ਛੇਵਾਂ ਦਿਨ।
ਹਾਂ, ਦੁੱਧ ਐ ਸੁੱਖ ਜੀ ਦਸ ਕਿਲੋ ਤੋਂ ਬਾਹਰ ਹੀ ਹੋਣਾ ਤਾਂ।
ਤੇ ਵੀਰ ਜੀ, ਕਿੰਨਾ ਬੌਲਾ ਫਿਰ ਇਹਦੇ ਕੋਲ? ਦੁੱਧ ਬਣ ਗਿਆ ਜਾਂ ਬੌਲਾ ਹੀ ਆ?
ਨਹੀਂ, ਇਹ ਦੁੱਧ ਲਾ ਲੈ ਕੋਈ ਬੋਲਾ ਲਾ ਲੇ, ਛੇਵਾਂ ਕੁ ਦਿਨ ਆ, ਪੰਜ ਚਾਰ ਦਿਨ ਹੀ ਬਣਦਾ ਬੋਲਾ।
ਠੀਕ ਆ ਵੀਰ ਜੀ, ਛੇਵਾਂ ਕੁ ਦਿਨ ਆ। ਠੀਕ ਆ ਵੀਰ ਜੀ, ਖੋਲਿਓ।
ਹਾਂ, ਦੁੱਧ ਦਸ ਕਿਲੋ ਹੋਣਾ ਇਸ ਟਾਈਮ ਤਿਆਰ ਹੈ।
ਦੁੱਧ ਦਸ ਕਿਲੋ ਤਿਆਰ ਹੀ ਆ। ਵੇਖੋ ਵੀਰ ਜੀ, ਫੇਸ ਕੁਆਲਿਟੀ ਫਿਰ ਦਿਖਾ ਦਿੰਨੇ ਆ। ਝੋਟੀ ਵੀ ਇਹਨੇ ਚੰਗੀ ਲਿਆਂਦੀ, ਕੱਦ ਕਾਠ ਚੰਗਾ ਲੱਗਾ ਵਾ,
ਵੱਡੀ ਝੋਟੀ ਫੁੱਲ ਸਾਈਜ਼, ਲੇਵਾ ਵਾ ਗਾਵਾਂ ਵਾਲਾ ਲੇਵਾ ਲੱਗਾ।
ਵੱਡੀ ਝੋਟੀ ਆ ਕੱਦ ਕਾਠ ਤੋਂ। ਲੇਵਾ ਪੂਰਾ ਵਧੀਆ ਲੱਗਾ ਝੋਟੀ ਨੂੰ। ਇਹਨੂੰ ਐ ਗਾਵਾਂ ਵਾਲਾ, ਜਿੱਦਾਂ ਕਾਵਾਂ ਨੂੰ ਥਣ ਲੇਵਾ ਲੱਗਾ ਉੱਦਾਂ ਲੱਗਾ ਵਾ। ਤੋਰ ਦਿਖਾ ਦਿੰਨੇ ਤੁਹਾਨੂੰ ਝੋਟੀ ਦੀ। ਥਣ ਲੇਵਾ ਬਹੁਤ ਸੋਹਣਾ ਲੱਗਾ ਝੋਟੀ ਨੂੰ। ਤੁਹਾਨੂੰ ਥਣਾਂ ਦੀ ਕੁਆਲਿਟੀ ਵੀ ਦਿਖਾ ਦਿੰਨੇ ਥੱਲਿਓਂ।
ਠੰਡੇ ਸੀਲ ਏਦਾਂ ਦੀ ਆ, ਭਾਵੇਂ ਇੱਥੇ ਖਲੋ ਕੇ ਬਹਿ ਥੱਲੇ ਦੇ।
ਵੀਰ ਜੀ, ਖਿਲਾ ਰਿਓ ਇੱਕ ਮਿੰਟ ਇੱਥੇ। ਵੇਖੋ ਵੀਰ ਜੀ, ਥਣ ਦਿਖਾ ਦਿੰਨੇ ਆ। ਮਾੜੀ ਜੀ ਤੋੜਿਓ ਵੀਰ ਜੀ ਤੁਹਾਨੂੰ। ਵੇਖੋ ਵੀਰ ਜੀ, ਹੁਣ ਦਿਖਾਓ। ਵੇਖੋ ਵੀਰ ਜੀ, ਬਹੁਤ ਸਾਫ਼ ਝੋਟੀ ਹੈ। ਤੇ ਮੁੱਲ ਵੀਰ ਨੇ ਕਰਦੇ ਨੇ ਜਾਇਜ਼ ਜਾਇਜ਼ ਹੀ
ਲੋਕ ਜਿਹੋ ਜਿਹੀਆਂ ਝੋਟੀਆਂ ਲੋਕ ਡੇਢ ਡੇਢ ਲੱਖ ਮੰਗਣ ਡੇ ਬਾਹਰ।
ਮੰਗਣ ਦੇ ਮੰਗਣ ਦੇ ਵੀਰ ਜੀ।
ਅੱਜ ਵੀ ਅਸੀਂ ਸਾਰੇ ਦਿਨ ਬਾਹਰ ਘੁੰਮਦੇ ਆਏ ਆਂ, ਬਾਹਰ ਹੱਥ ਰੱਖਣ ਦਿੰਦੇ।
ਹਾਂਜੀ ਹਾਂਜੀ ਵੀਰ ਜੀ। ਆਹ ਵੀਰ ਜੀ, ਪਸ਼ੂ ਦਾ ਮਾਲ ਦਾ ਰੇਟ ਹੀ ਬਾਜ਼ਾਰ ਦੇ ਹਿਸਾਬ ਨਾਲ ਨਹੀਂ ਵੀਰ ਜੀ ਲੱਭਦਾ ਮਾਲ।
ਹਾਂ, ਵੇਖੋ ਝੋਟੀ ਦਾ, ਵੇਖੋ ਤੇ
ਵੇਖੋ ਵੀਰ ਜੀ, ਚੰਗੀ ਮਹੀਂ, ਸਾਫ ਸੁਥਰੀ ਆ।
ਲੇਵਾ ਹੈ ਕਿ ਨਹੀਂ ਮਾਈ ਦਾ? ਹਾਂ,
ਵੀਰ ਜੀ, ਕੀ ਮੁੱਲ ਕਰਨਾ ਫਿਰ ਇਹਦਾ?
ਸੁੱਖ ਜੀ, ਮੁੱਲ ਆਪਾਂ ਜਾਇਜ਼ ਹੀ ਕਰ ਦੇਣਾ ਵਾ, ਜਾਇਜ਼ ਹੀ ਲਈ ਆ।
ਦੱਸੋ ਵੀਰ ਜੀ।
ਮੁੱਲ ਇੱਕ ਦਾ ਇੱਕ ਪੰਜ ਦੀ ਦੇ ਦਾਂਗੇ ਝੋਟੀ।
ਇੱਕ ਪੰਜ ਦੀ।
ਹਾਂ।
ਮਾਨ ਕਰ ਦੋ, ਇੱਕੋ ਵਾਰੀ ਕਰ ਦਈਏ।
ਸੁੱਖ ਜੀ, ਤਿੰਨ ਹਜ਼ਾਰ ਹੋਰ ਛੜਾ, ਇੱਕ ਲੱਖ ਦੋ ਹਜ਼ਾਰ ਝੋਟੀ ਦੇ ਦਾਂਗੇ।
ਇੱਕ ਲੱਖ ਦੋ ਹਜ਼ਾਰ ਦੀ।
ਹਾਂ।
ਮੈਂ ਕਹਿੰਦੇ ਪੂਰੇ ਕਰ ਦਈਏ।
ਪੂਰੇ ਕਰ ਦਈਏ ਤੇ ਕਹਿ ਤਰ ਕਰ ਦਾਂਗੇ, ਪੂਰੇ ਦੇ ਦਾਂਗੇ।
ਹਾਂਜੀ, ਲੱਖ ਦੀ ਵੀਰ ਕਹਿੰਦਾ ਦੇ ਦਾਂਗੇ ਝੋਟੀ।
ਵੇਖੋ ਝੋਟੀ,
ਵੇਖੋ ਵੀਰ ਜੀ, ਝੋਟੀ ਫੇਰ ਵੀਰ ਨੇ ਦਿਖਾਤੀ ਆ, ਥਣ ਲੇਵਾ ਚੰਗਾ ਲੱਗਾ, ਓਨਾ ਹੀ ਪਛਾਣ ਆ।
ਉਹਨਾਂ ਹੀ ਲੇਵਾ ਗਾਂ ਤੇ ਉਹਨਾਂ ਪਛਾਣ। ਹਾਂ, ਬਾਕੀ ਤਾਜੀ ਸੂਈ ਬਿਲਕੁਲ।
ਝੋਟੀ ਸਾਫ ਸੁਥਰੀ ਆ, ਤਾਜੀ ਸੂਈ ਆ, ਛੇਆਂ ਦਿਨਾਂ ਦੀ ਵੀਰ ਕਹਿੰਦਾ।
ਹਾਂ
ਕੋਈ ਬੌਲਾ ਮੰਨ ਲੇ, ਕੋਈ ਦੁੱਧ ਮੰਨ ਲੇ, ਚਲੋ ਦੁੱਧ ਹੀ ਲਾ ਲਓ ਤੁਸੀਂ, ਛੇ ਦਿਨ ਹੋ ਗਏ ਆ।
ਹਾਂ, ਬਿਲਕੁਲ।
ਇਹਦਾ ਦੱਸਿਓ ਵੀਰ ਜੀ।
ਸੁੱਖ ਜੀ, ਪਹਿਲਾ ਸੂਆ ਝੋਟੀ ਸੂਈ ਹੈ, ਛੇ ਛੇ ਦੰਦ ਆਹ ਜਵਾਕ ਝੋਟੀ ਥੱਲੇ ਦੁੱਧ ਹੈਗਾ ਬਾਰਾਂ ਕਿਲੋ ਇਸ ਟਾਈਮ।
ਪਹਿਲਾ ਸੂਆ ਝੋਟੀ, ਬਾਰਾਂ ਕਿਲੋ, ਛੇ ਦੰਦ ਚ ਵੀਰ ਜੀ।
ਹਾਂ, ਕੋਈ ਚੋਆ ਵੀਰ ਕਰਕੇ ਖੜੋ ਨਾ, ਤੇ ਦਸ ਕਿਲੋ ਦੀ ਗਰੰਟੀ ਫੁੱਲ ਹੋਊਗੀ ਆਪਣੀ।
ਹਾਂਜੀ, ਵੇਖੋ ਵੀਰ ਜੀ, ਥਣ ਲੇਵਾ ਸੋਹਣਾ ਲੱਗਾ ਵਾ,
ਲੇਵਾ ਖਾ ਝੋਟੀ, ਫੇਸ ਕੁਆਲਿਟੀ ਠੰਡੀ ਸੀਲ ਝੋਟੀ।
ਫੇਸ ਕੁਆਲਿਟੀ ਵੀ ਚੰਗੀ, ਠੰਡੀ ਸੀਲ ਆ ਤੇ ਹੈ ਦੰਦਾਂ ਚ ਵੀਰ ਜੀ।
ਹਾਂ,
ਤੋਰੋ ਵੀਰ ਜੀ ਨੂੰ, ਜਾਣ ਦੋ ਵੀਰ ਜੀ ਬਾਹਰ ਨੂੰ,
ਲੇਵਾ ਵੇਖੋ ਕੀ ਹੈ,
ਇਹ ਲੈ ਜਾਓ। ਵੇਖੋ ਵੀਰ ਜੀ, ਹੁਣ ਦਿਖਾਉਂਦੇ ਥਣ ਲੇਵਾ ਬਾਹਰ, ਹਨੇਰਾ ਹੋ ਗਿਆ ਥੋੜਾ ਕਰਨ। ਲੈ, ਠੀਕ ਹੈ ਵੀਰ ਜੀ।
ਜਦੋਂ ਪਾ ਲਓ ਥਣ ਵੇਖੋ ਕੀ ਕਰਦੀ।
ਵੇਖੋ ਵੀਰ ਜੀ, ਕੱਦ ਕਾਠ ਠੀਕ ਲੱਗਾ ਵਾ, ਝੋਟੀ ਚੰਗੀ ਆ, ਝੋਟੀ 'ਚ ਬਰੀਕੀਆ ਵੀਰ ਕਹਿੰਦਾ ਬਹੁਤ ਆ, ਤੇ ਹੈ ਵੀ ਠੰਡੀ ਸੀਲ ਆ।
ਸੁੱਖ ਜੀ, ਦੁੱਧ ਵਾਲੀ ਝੋਟੀ ਆ, ਆਏ ਸੱਤਵਾਂ ਅੱਠਾਂ ਦਿਨਾਂ ਦੀ ਸੂਈ ਆ।
ਅੱਠਾਂ ਦਿਨਾਂ ਦੀ ਸੂਈ ਤੇ ਮਗਰ ਵੀਰ ਜੀ ਕੱਟਾ ਜਾਂ ਕੱਟੀ?
ਕੱਟਾ ਕੱਟਾ ਬਹੁਤ ਜ਼ਿਆਦਾ ਚੰਗੇ ਟੀਕੇ ਦਾ ਕੱਟਾ ਵਾ।
ਕੱਟਾ ਮਗਰ ਪਿਓਰ ਆ। ਵੇਖੋ ਵੀਰ ਜੀ, ਪਲਿਆ ਜੁੜਿਆ ਕੱਟਾ ਵੀ।
ਹਾਂ, ਵੇਖੋ ਪਰ ਝੋਟੀ ਲੇਵਾ ਵੇਖੋ
ਵੇਖੋ ਵੀਰ ਜੀ, ਥਣ ਲੇਵਾ, ਥਣ ਲੇਵਾ ਸੋਹਣਾ ਲੱਗਾ ਵਾ, ਲੱਗਾ ਵੀ ਕੁਆਲਿਟੀ ਦਾ ਥਣ।
ਐ ਕਰੇ। ਬਾਕੀ ਦੁੱਧ ਦਸ ਲੀਟਰ ਕੋਈ ਜਿੱਦਾਂ ਮਰਜ਼ੀ ਚੋਕੇ ਖੜੇ ਇੱਥੇ।
ਦਸ ਲੀਟਰ ਪੱਕਾ ਤੇ ਦੇਣੀ ਦਸ ਦੀ ਗਰੰਟੀ।
ਹਾਂ, ਦੁੱਧ ਬਾਰਾਂ ਕਿਲੋ ਹੀ ਆ, ਦਸ ਦੀ ਗਰੰਟੀ ਹੋਊਗੀ। ਆ ਵੇ
ਤੇ ਕੀ ਵੀਰ ਜੀ ਫਿਰ ਇਹਦਾ ਮੁੱਲ ਕਰਨਾ ਵਾ?
ਸੁੱਖ ਦੀ, ਮੁੱਲ ਇਹਦਾ ਵੀ ਜਾਇਜ਼ ਕਰ ਦਾਂਗੇ।
ਦੱਸੋ ਵੀਰ ਜੀ।
ਜਿੰਨਾ ਦੁੱਧ ਹੈ ਨਾ ਝੋਟੀ ਥੱਲੇ, ਮੁੱਲ ਤਾਂ ਭਾਵੇਂ ਡੇਢ ਕਰ ਦੋ ਇਹਦਾ ਹਨਾ, ਪਰ ਆਪਾਂ ਉਹੋ ਜਿਹਾ ਨਹੀਂ ਕਰਨਾ, ਤੁਹਾਨੂੰ ਪਤਾ।
ਹਾਂਜੀ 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 ਹਾਂਜੀ। ਆਹੋ, ਇੱਕੋ ਵਾਰੀ ਨਹੀਂ ਲਾਉਣੀ ਆਪਾਂ, ਜਾਇਜ਼ ਜਾਇਜ਼ ਹੀ ਕਰੀਏ।
ਮੁੱਲ ਇਹਦਾ ਕਰਨਾ ਵਾ ਇੱਕ ਲੱਖ ਤੇ ਦਸ ਹਜ਼ਾਰ ਕਰ ਲਈਏ, ਪੰਦਰਾਂ ਕਰ ਲਈਏ, ਇਹ ਹਾਂ ਇੱਕ ਪੰਜ ਦੀ ਦੇ ਦਈਏ ਉਹਨੂੰ।
ਹਾਂਜੀ, ਇੱਕ ਪੰਜ ਦੀ ਕਰਨਾ ਮਨ ਥੋੜਾ ਪਤਾ।
ਹਾਂ, ਤਿੰਨ ਹਜ਼ਾਰ ਹੋਰ ਛੱਡ, ਇੱਕ ਲੱਖ ਦੋ ਹਜ਼ਾਰ ਦੀ ਝੋਟੀ ਦੇ ਦਾਂਗੇ।
ਇੱਕ ਲੱਖ ਦੋ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ ਝੋਟੀ।
ਹਾਂ,
ਵੀਰ ਭਰਾ ਉੱਤੇ ਆਣ ਕੇ ਵੇਖੇ, ਝੋਟੀ ਵੀ ਕਹਿੰਦਾ ਬਹੁਤ ਠੰਡੀ ਸੀਲ ਆ ਤੇ ਧਾਰ ਲੱਗੀ ਬਹੁਤ ਪੋਲੀ ਹੈ ਨਾ ਝੋਟੀ ਨੂੰ।
ਐ ਜਿਹੜੇ ਐ ਕੋਈ ਥਣਾ ਚ ਨਹੀਂ ਵੇਖ ਲਾ ਮੱਝ, ਐਡਾ ਐਡਾ ਥਣ ਕੱਢੋ, ਐਡਾ ਐਡੀ ਮੋਟੀ ਚਵਾਈ ਹੋਊਗੀ।
ਹਾਂਜੀ ਹਾਂਜੀ, ਠੀਕ ਆ ਵੀਰ ਜੀ।
ਹਾਂ,
ਤੇ ਗਰੰਟੀ ਵੀਰ ਦੀ ਦਸ ਲੀਟਰ ਦੀ ਘਰ ਦੀ ਹੋਊਗੀ।
ਦਸ ਲੀਟਰ ਦੀ ਗਰੰਟੀ ਫੁੱਲ ਹੋਊ, ਤਾਜੀ ਸੂਈ ਆ, ਸੱਤ ਸਿਰਫ ਆ ਸੱਤਵਾਂ ਅੱਠਵਾਂ ਦਿਨਾਂ ਸੂਈ।
ਚੋ ਚਾ ਕੇ ਖੜੇ ਵੀਰ ਭਰਾ ਕੋਈ ਵੀ। ਅੱਠਵਾਂ ਦਿਨ ਸੂਈ ਨੂੰ ਹੋਇਆ ਵਾ ਵੀਰ ਜੀ।
ਹਾਂ, ਦੋ ਹੀ ਦੋ ਹੀ, ਬਾਕੀ ਸੂਈਆਂ ਸਵਾਈਆਂ ਵਾ,
ਦੋ ਹੀ ਪਸ਼ੂ ਆ ਵੀਰ ਜੀ, ਦੋ ਪਸ਼ੂ ਵੀਰ ਕੋ ਸੂਏ ਸਵਾਏ ਆ, ਆਪਣੀ ਤਸੱਲੀ ਕਰਕੇ ਪਾਸ ਕਰਕੇ ਤੇ ਚਵਾਈ ਕਰਕੇ ਖੜੇ।
ਚਵਾਈ ਕਰਕੇ ਹਾਂ,
ਤੇ ਜੇ ਵੀਰ ਭਰਾ ਨਹੀਂ ਕੋਈ ਆ ਸਕਦਾ, ਆਨਲਾਈਨ ਚਵਾ ਸਕਦਾ। ਜਿਹੜੀ ਵੀਰ ਗਰੰਟੀ ਦਊ ਉਹ ਪੂਰੀ ਹੋਊਗੀ, ਗਰੰਟੀ ਉਹ ਨਿਕਲੂਗਾ।
ਜੋ ਕੁਛ ਵੀ ਦੱਸਾਂਗੇ ਉਹੀ ਨਿਕਲੂਗਾ। ਹਾਂ, ਨਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸ ਦਿਓ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।